ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ 1352 ਅੰਗ ਤੇ ਸ਼ਬਦ ਉਚਾਰਨ ਕਰਦੇ। ਜੈਜਾਵੰਤੀ ਮਹੱਲਾ ਨੌਵਾਂ। ਬੀਤ ਜੈਹੈ ਬੀਤ ਜੈਹੈ ਜਨਮ। ਕਹਿੰਦਾ ਤੇਰਾ ਜਨਮ ਬੀਤਦਾ ਜਾਂਦਾ, ਜ਼ਿੰਦਗੀ ਲੰਘਦੀ ਜਾਂਦੀ ਹੈ, ਦਿਖਦੀ ਨਹੀਂ, ਲੇਕਿਨ ਸਾਸ ਸਾਸ ਦੇ ਨਾਲ ਜ਼ਿੰਦਗੀ ਘਟਦੀ ਹੈ। ਅੱਖਾਂ ਦੇ ਝਮੱਕਿਆਂ ਦੇ ਨਾਲ ਜ਼ਿੰਦਗੀ ਘਟ ਰਹੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਉਪਦੇਸ਼ ਕਰਦੇ ਹਨ, ਬੀਤ ਜੈਹੈ ਬੀਤ ਜੈਹੈ ਜਨਮ ਅਕਾਜ ਰੇ। ਅਕਾਜ ਕਹਿੰਦੇ ਇਹ ਜਨਮ ਕਾਜ ਨਹੀਂ ਆਇਆ, ਅਕਾਜ ਚਲਿਆ ਗਿਆ, ਕੋਈ ਕੰਮ ਨਹੀਂ ਆਇਆ ਜਨਮ, ਇਹ ਜਨਮ ਬਿਰਥਾ ਚਲਿਆ ਗਿਆ, ਅਕਾਜ ਚਲਿਆ ਗਿਆ। ਕਾਜ ਕਹਿੰਦੇ ਆ ਕੰਮ ਨੂੰ, ਅਕਾਜ ਕਹਿੰਦੇ ਆ ਕੋਈ ਕੰਮ ਨਾ ਹੋਵੇ। ਜਨਮ ਕਹਿੰਦੇ ਬਿਰਥਾ ਚਲਿਆ ਗਿਆ, ਉਮਰ ਘਟਦੀ ਜਾਂਦੀ ਹੈ। ਨਿਸ ਦਿਨ ਸੁਨ ਕੈ ਪੁਰਾਨ, ਕਹਿੰਦੇ ਰੋਜ਼ ਸੁਣਦਾ ਹੈ ਪੁਰਾਨਾਂ ਨੂੰ, ਸਮਝਤ ਨਾਹਾ, ਕਹਿੰਦੇ ਸਮਝਦਾ ਨਹੀਂ, ਸੁਣਦਾ ਹੈ ਸਮਝਦਾ ਨਹੀਂ। ਅਰੇ ਅਜਾਨ, ਕਹਿੰਦੇ ਇਹ ਅਣਜਾਣ ਹੈ, ਜਾਣਦਾ ਨਹੀਂ। ਜਾਣਨਾ ਕਦਾਂ? ਜਦੋਂ ਸਮਝ ਪਏ। ਕਹਿੰਦੇ ਵੇਦਾਂ ਪੁਰਾਣਾਂ ਪਾਠਾਂ ਨੂੰ ਸੁਣਦਾ ਹੈ ਲੇਕਿਨ ਸਮਝਦਾ ਨਹੀਂ। ਕਹਿੰਦੇ ਸਮਝਦਾ ਕਿਉਂ ਨਹੀਂ? ਕਹਿੰਦੇ ਅਜਾਨ ਹੈ। ਨਿਸ ਦਿਨ ਸੁਨ ਕੇ ਪੁਰਾਨ ਸਮਝਤ ਨਾਹ ਅਰੇ ਅਜਾਨ। ਕਹਿੰਦੇ ਅਣਜਾਣ ਤੈਂ ਸਮਝਿਆ ਨਹੀਂ। ਕਾਲ ਤੋ ਪਹੁੰਚਿਓ ਆਨ, ਕਹਿੰਦੇ ਕਾਲ ਪਹੁੰਚ ਗਿਆ ਕਹਿੰਦੇ, ਸਮਝਣ ਤੋਂ ਪਹਿਲਾਂ ਹੀ ਕਾਲ ਆ ਗਿਆ।
ਕਾਲ ਤੋ ਪਹੁੰਚਿਓ ਆਨ, ਕਹਾਂ ਜਾਏ ਭਾਜ ਰੇ। ਕਹਿੰਦੇ ਹੁਣ ਭੱਜ ਕੇ ਕਿੱਥੇ ਜਾਏਗਾ? ਕਾਲ ਭੱਜਣ ਨਹੀਂ ਦਿੰਦਾ, ਜਮ ਭੱਜਣ ਨਹੀਂ ਦਿੰਦੇ। ਜਮ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਇੱਕ ਸਾਹਾ ਉੱਠਦਾ ਹੈ, ਭੱਜਦਾ, ਉਹਦੇ ਪਿੱਛੇ ਕੁੱਤੇ ਭੱਜ ਲੈਂਦੇ ਆ। ਸਾਹਾ ਬੜਾ ਜ਼ੋਰ ਲਾਉਂਦਾ, ਬੜਾ ਭੱਜਦਾ, ਲੇਕਿਨ ਕੁੱਤੇ ਉਹਨੂੰ ਪਕੜ ਲੈਂਦੇ ਆ। ਇੰਨੇ ਨੂੰ ਪਿੱਛੇ ਸ਼ਿਕਾਰੀ ਆ ਜਾਂਦਾ। ਉਹ ਸ਼ਿਕਾਰੀ ਫਿਰ ਉਹ ਕੁੱਤਿਆਂ ਤੋਂ ਉਹ ਸਾਹੇ ਨੂੰ ਛੁਡਾ ਲੈਂਦਾ। ਕਿਉਂ ਛੁਡਾਉਂਦਾ? ਉਹ ਸ਼ਿਕਾਰੀ ਨੇ ਸਾਹੇ ਨੂੰ ਆਪ ਖਾਣਾ ਹੈ ਪਤੀਲੇ 'ਚ ਰਿੰਨ ਕੇ। ਖਾਣਾ ਕਾਲ ਨੇ ਹੈ, ਬੰਨ੍ਹ ਕੇ ਜਮਾਂ ਨੇ ਲੈ ਕੇ ਜਾਣਾ। ਕਹਿੰਦਾ ਹੁਣ ਦੱਸ ਕਿੱਥੇ ਭੱਜੇਗਾ? ਕਾਲ ਆ ਗਿਆ। ਭੱਜਣ ਜੋਗਾ ਜਮ ਛੱਡਦੇ ਨਹੀਂ। ਉਹ ਤਾਂ ਆਉਂਦੀ ਸਾਰ ਸਿਰ ਦੇ 'ਚ ਡੰਡਾ ਮਾਰਦੇ ਆ, ਬੇਹੋਸ਼ ਕਰਕੇ ਥੱਲੇ ਸੁੱਟ ਲੈਂਦੇ ਆ। ਉਹਨਾਂ ਨੇ ਕੋਈ ਨਰਮਾਈ ਨਹੀਂ ਕਰਨੀ, ਕੋਈ ਮਿੰਨਤ ਤਰਲਾ ਨਹੀਂ, ਕੋਈ ਜਮਾਂ ਨੇ ਸਾਡੇ ਕੋਲੋਂ ਪੈਸੇ ਨਹੀਂ ਲੈਣੇ। ਜਿੱਕਣਾ ਪੁਲਿਸ ਵਾਲੇ ਨੂੰ ਪੈਸੇ ਦੇ ਕੇ ਮੋੜ ਦਿੰਦੇ ਆ ਨਾ ਕਿ ਫੇਰ ਆ ਜਿਓ, ਜਮਾਂ ਨੇ ਤਾਂ ਪੈਸੇ ਲੈਣੇ ਨਹੀਂ। ਜੇ ਜਮ ਪੈਸੇ ਲੈ ਕੇ ਮੁੜਦੇ ਹੋਣ ਫਿਰ ਕਿਸੇ ਦੀ ਮੌਤ ਹੀ ਨਾ ਹੋਵੇ। ਬੜਾ ਵਧੀਆ ਤਰੀਕਾ ਫਿਰ ਤਾਂ। ਜਮਾਂ ਵਾਸਤੇ ਧਨ ਦੌਲਤ ਇਕੱਠਾ ਕਰਕੇ ਰੱਖੋ, ਜਮਾਂ ਨੂੰ ਦੇ ਦਿਓ, ਜਮ ਮੁੜ ਜਾਣਗੇ। ਨਹੀਂ, ਜਮਾਂ ਨੇ ਨਾ ਕੋਈ ਸਿਫਾਰਸ਼ ਮੰਨਣੀ ਹੈ, ਨਾ ਕੋਈ ਪੈਸਾ ਲੈਣਾ। ਉਹਨਾਂ ਨੇ ਤਾਂ ਲੈ ਕੇ ਜਾਣਾ, ਉਹਨਾਂ ਦੀ ਡਿਊਟੀ ਲੱਗੀ ਹੈ ਹੁਕਮ ਬਜਾਉਣਾ। ਕਾਲ ਤੋਂ ਪਹੁੰਚਿਓ ਆਨ, ਕਹਾਂ ਜਾਏ ਭਾਜ ਰੇ ਰਹੋ। ਅਸਥਿਰ ਜੋ ਮਾਨਿਓ ਦੇਹ, ਕਹਿੰਦੇ ਆਪਣੀ ਦੇਹ ਨੂੰ ਅਸਥਿਰ ਮੰਨਦਾ ਕਿ ਸਦਾ ਰਹਿਣੀ ਹੈ ਮੇਰੀ ਦੇਹ, ਇਹੀ ਹੈ, ਤਾਂ ਹੀ ਸੰਭਾਲਦੇ ਹਾਂ ਦੇਹ ਨੂੰ।
ਅਸਥਿਰ ਜੋ ਮਾਨਿਓ ਦੇਹ, ਸੋ ਤੋ ਤੇਰੋ ਹੋਏ ਹੈ ਖੇਹ। ਕਹਿੰਦਾ ਤੇਰੀ ਇਸ ਦੇਹ ਨੇ ਖੇਹ ਬਣ ਜਾਣਾ ਹੈ, ਸੁਆਹ ਬਣ ਜਾਣਾ। ਦੇਖੀ ਹੈ ਨਾ ਬਣਦੀ? ਹਾਲੇ ਲੋਕਾਂ ਦੀ ਦੇਖੀ ਹੈ, ਆਪਣੀ ਨਹੀਂ ਦੇਖੀ। ਲੈ ਕੇ ਜਾਂਦੇ ਆ ਮੁਰਦੇ ਨੂੰ ਬੜੇ ਹਾਰ ਸ਼ਿੰਗਾਰ ਕੇ, ਲੇਕਿਨ ਦੂਏ ਦਿਨ ਜਾ ਕੇ ਦੇਖਦੇ ਆ ਉਹ ਮੁਰਦੇ ਦੀ ਜਗ੍ਹਾ ਤੇ ਸੁਆਹ ਪਈ ਹੁੰਦੀ ਹੈ, ਉਹ ਦੇਹ ਦੀ ਜਗ੍ਹਾ ਤੇ ਸੁਆਹ ਪਈ ਹੁੰਦੀ ਹੈ। ਗੁਰੂ ਅਸਲੀਅਤ ਦੱਸਦੇ ਹਨ, ਕਹਿੰਦੇ ਜਿਹੜੀ ਦੇਹ ਨੂੰ ਤੂੰ ਸਦਾ ਰਹਿਣੇ ਵਾਸਤੇ ਸੋਚੀ ਬੈਠਾ ਹੈ, ਇਹ ਦੇਹ ਨੇ ਇੱਕ ਦਿਨ ਸੁਆਹ ਬਣ ਜਾਣਾ ਹੈ, ਖੇਹ ਬਣ ਜਾਣਾ। ਅਸਥਿਰ ਜੋ ਮਾਨਿਓ ਦੇਹ, ਸੋ ਤੋ ਤੇਰੇ ਹੋਏ ਹੈ ਖੇਹ। ਕਹਿੰਦੇ ਇਹ ਦੇਹ ਨੇ ਤੇਰੀ ਨੇ ਖੇਹ ਬਣ ਜਾਣਾ। ਗੁਰੂ ਨੌਵੇਂ ਪਾਤਸ਼ਾਹ ਤੇਗ ਬਹਾਦਰ ਸਾਹਿਬ ਦੇ ਜਿੰਨੇ ਸ਼ਬਦ ਹਨ ਸਾਰੇ ਵਿਜੋਗਮਈ ਹਨ, ਵਿਛੋੜੇ ਦੇ ਹਨ। ਜਦੋਂ ਇਹ ਮਨੁੱਖ ਇਸ ਸੰਸਾਰ ਨੂੰ ਅਲਵਿਦਾ ਕਰਕੇ ਜਾਂਦਾ ਹੈ, ਅਲਵਿਦਾ, ਸਦਾ ਵਾਸਤੇ ਵਿਦਾ। ਇੱਕ ਕਿਸੇ ਨੂੰ ਵਿਦਾ ਕਰਦੇ ਆ, ਥੋੜ੍ਹੀ ਦੇਰ ਬਾਅਦ ਆ ਜਾਂਦਾ ਹੈ। ਜਿਹੜਾ ਸਦਾ ਵਾਸਤੇ ਵਿਦਾ ਕਰਨਾ। ਸਾਰੀ ਬਾਣੀ ਨੌਵੇਂ ਪਾਤਸ਼ਾਹ ਦੀ ਅਲਵਿਦਾ ਵਾਲੀ ਉਹ ਹੈ। ਅਸਥਿਰ ਜੋ ਮਾਨਿਓ ਦੇਹ, ਸੋ ਤੋ ਤੇਰੋ ਹੋਏ ਹੈ ਖੇਹ। ਕਿਉ ਨਾ ਹਰ ਕੋ ਨਾਮ ਲੇਹ। ਕਹਿੰਦੇ ਤੂੰ ਕਿਉਂ ਨਹੀਂ ਹਰ ਦਾ ਨਾਮ ਲੈਂਦਾ? ਕਿਉ ਨਾ ਹਰ ਕੋ ਨਾਮ ਲੇਹੋ। ਕਿਹੜਾ ਹੁਕਮ ਕੀਤਾ? ਨਾਮ ਲੈਣ ਦਾ ਹੁਕਮ ਕੀਤਾ ਕਿ ਨਾਮ ਲੈ ਲੈ। ਸਤਸੰਗੀ ਸਮਝ ਪੈਂਦੀ ਹੈ? ਦੇਖੋ, ਨਾਮ ਲੈਣੇ ਵਾਸਤੇ ਕਹਿੰਦੀ ਆ। ਇੱਥੇ ਇੱਕ ਕੁੰਡੀ ਹੈ, ਹੁਣ ਤੁਹਾਨੂੰ ਦੱਸਣੀ ਪਊਗੀ, ਤੁਸੀਂ ਬਹੁਤ ਟਾਈਮ ਲਾ ਲਿਆ।
ਜਦੋਂ ਬੰਦਾ ਬਾਰ-ਬਾਰ ਬਾਬੇ ਨਾਨਕ ਕੋਲ ਆਉਂਦਾ, ਫਿਰ ਬਾਬਾ ਨਾਨਕ ਤਰਸ ਕਰ ਲੈਂਦਾ ਕਿ ਤਾਂ ਰੋਜ਼ ਨੀਂਦ ਛੱਡ ਕੇ ਮੈਨੂੰ ਮਿਲਣ ਆਉਂਦਾ। ਗੱਲ ਨਾਮ ਦੀ ਹੋ ਰਹੀ ਹੈ, ਗੱਲ ਪਾਠ ਦੀ ਨਹੀਂ ਹੋ ਰਹੀ। ਪਾਠ ਤਾਂ ਦੁਨੀਆ ਹੀ ਕਰਦੀ ਹੈ, ਗੱਲ ਨਾਮ ਦੀ ਹੋ ਰਹੀ ਹੈ। ਨਾਮ ਕੀ ਹੈ? ਨਾਮ ਸ਼ਬਦ ਹੈ। ਕਿਉ ਨਾ ਹਰ ਕੋ ਨਾਮ ਲੇਹੇ। ਕਹਿੰਦਾ ਕਿਉਂ ਨਹੀਂ ਤੂੰ ਹਰ ਦਾ ਨਾਮ ਲੈ ਲੈਂਦਾ, ਹਰ ਦਾ ਸ਼ਬਦ ਕਿਉਂ ਨਹੀਂ ਲੈ ਲੈਂਦਾ? ਆਹੀ ਕੁੰਡੀ ਹੈ, ਸ਼ਬਦ ਲੈਣੇ ਵਾਲੀ ਕੁੰਡੀ ਹੈ। ਗੁਰੂ ਜਾਣੀ ਜਾਣ ਹਨ ਕਿ ਸ਼ਬਦ ਤੋਂ ਬਿਨਾਂ ਮੁਕਤੀ ਨਹੀਂ ਹੈ। ਕਹਿੰਦੇ ਕਿਉਂ ਨਹੀਂ ਤੂੰ ਨਾਮ ਲੈਂਦਾ, ਕਿਉਂ ਨਹੀਂ ਤੂੰ ਸ਼ਬਦ ਲੈਂਦਾ? ਦੇਖਿਆ ਕਈ ਬੰਦੇ ਗੱਲ ਕਰਦੇ ਆ ਕਿ ਮੈਂ ਤਾਂ ਨਾਮ ਦਾਨ ਲੈ ਲਿਆ, ਨਾਮ ਦਾ ਦਾਨ। ਉਹ ਸੋਚਦੇ ਹਨ, ਵਿਚਾਰਦੇ ਹਨ, ਨਾਮ ਦਾ ਦਾਨ ਨਾਲ ਦਾਨ ਵਾਲੀ ਗੱਲ ਵੀ ਜੁੜ ਗਈ। ਜਿਹੜਾ ਦਾਨ ਦਿੰਦਾ ਉਹ ਪੈਸੇ ਥੋੜ੍ਹਾ ਮੰਗਦਾ। ਆਪਾਂ ਕਿਸੇ ਨੂੰ ਕੋਈ ਚੀਜ਼ ਦਾਨ 'ਚ ਦੇ ਦਿੰਦੇ ਹਾਂ, ਉਹ ਪੈਸੇ ਨਹੀਂ ਮੰਗਦੇ। ਜਦੋਂ ਬੱਚਾ ਸਕੂਲ ਦੇ ਵਿੱਚ ਬਹੁਤ ਵਧੀਆ ਪੜ੍ਹਦਾ ਜਾਂ ਕਿਸੇ ਨੌਕਰੀ ਦੇ ਬਹੁਤ ਵਧੀਆ ਕੰਮ ਕਰਦਾ, ਫਿਰ ਉਹਨੂੰ ਇਨਾਮ ਦਿੰਦੀ ਆ ਗੌਰਮੈਂਟ। ਕੋਈ ਪਹਿਲਵਾਨ ਕੁਸ਼ਤੀ ਦੇ ਵਿੱਚ ਘੁਲਦਾ, ਜਿੱਤ ਜਾਂਦਾ, ਉਹਨੂੰ ਇਨਾਮ ਮਿਲਦਾ। ਇਸ ਤਰ੍ਹਾਂ ਗੁਰੂ ਜਦੋਂ ਖੁਸ਼ ਹੋ ਜਾਂਦੇ ਆ, ਗੁਰੂ ਫਿਰ ਨਾਮ ਦਿੰਦੇ ਆ। ਜਦੋਂ ਵਧੀਆ ਕੰਮ ਕਰਦਾ, ਵਧੀਆ ਪੜ੍ਹਾਈ ਕਰਦਾ, ਵਧੀਆ ਨੌਕਰੀ ਨੂੰ ਨਿਭਾਉਂਦਾ ਇਮਾਨਦਾਰੀ ਨਾਲ, ਫਿਰ ਉਹਨੂੰ ਮੈਡਲ ਮਿਲਦਾ, ਇਨਾਮ ਮਿਲਦਾ। ਐਕਣੇ ਗੁਰੂ ਜਦੋਂ ਖੁਸ਼ ਹੋ ਜਾਂਦੇ ਨੇ ਸਾਡੇ ਕਰਮਾਂ ਤੋਂ, ਸਾਡੇ ਕੰਮਾਂ ਤੋਂ, ਫਿਰ ਸਾਨੂੰ ਸ਼ਬਦ ਦਾ ਨਾਮ ਦੇ ਦਿੰਦੇ। ਕਹਿੰਦੇ ਲੈ ਲਾ ਨਾਮ। ਕਿਉ ਨਾ ਹਰ ਕੋ ਨਾਮ ਲੇ, ਮੂਰਖ ਨਿਲਾਜ ਲੇ।
ਕਹਿੰਦਾ ਮੂਰਖਾ ਤੂੰ ਨਿਲਾਜ ਹੈ। ਨਿਲਾਜ ਕਿਹਨੂੰ ਕਹਿੰਦੇ ਆ? ਲਾਜ ਕਹਿੰਦੇ ਆ ਇੱਜ਼ਤ ਨੂੰ। ਨਿਲਾਜ ਜਿਹਦੀ ਕੋਈ ਇੱਜ਼ਤ ਨਾ ਹੋਵੇ। ਕਹਿੰਦੇ ਤੇਰੀ ਕੋਈ ਇੱਜ਼ਤ ਨਹੀਂ ਹੈ, ਦਰਗਾਹ 'ਚ ਕੋਈ ਤੇਰੀ ਪੱਤ ਨਹੀਂ, ਕੋਈ ਤੇਰੀ ਪੁੱਛ ਨਹੀਂ ਹੋਣੀ ਜਦੋਂ ਤੱਕ ਤੇਰੇ ਕੋਲ ਸ਼ਬਦ ਦਾ ਨਾਮ ਨਹੀਂ ਪ੍ਰਾਪਤ ਹੋਇਆ। ਨਿਲਾਜ ਕਹਿੰਦੇ ਤੂੰ ਨਿਲਾਜ ਹੈ, ਤੇਰੀ ਲਾਜ ਨਹੀਂ, ਆਪਣੀ ਲਾਜ ਰੱਖ ਲੈ। ਰੋਜ਼ ਆਪਾਂ ਬੇਨਤੀ ਕਰਦੇ ਹਾਂ ਕਿ ਰੱਖ ਲਾ ਲਾਜ ਮੇਰੀ। ਲਾਜ ਤਾਂ ਤਾਂ ਰੱਖੂਗਾ ਤੇ ਲਾਜ ਵਾਲੇ ਕੰਮ ਕਰਾਂਗੇ। ਲਾਜ ਵਾਲੇ ਕੰਮ ਨਹੀਂ ਕਰਦੇ, ਅਰਦਾਸ ਕਰਦੇ ਆ ਕਿ ਲਾਜ ਰੱਖ ਲੈ, ਭਾਵ ਮੇਰੀ ਇੱਜ਼ਤ ਰੱਖ ਲੈ। ਕਹਿੰਦੇ ਤੂੰ ਨਿਲਾਜ ਹੈ, ਸ਼ਬਦ ਤੋਂ ਬਿਨਾਂ ਨਿਲਾਜ ਹੈ, ਸ਼ਬਦ ਤੋਂ ਬਿਨਾਂ ਤੇਰੀ ਇੱਜ਼ਤ ਰੱਖਣੀ ਨਹੀਂ ਕਿਸੇ ਨੇ। ਮੂਰਖ ਨਿਲਾਜ ਰੇ, ਰਾਮ ਭਗਤ ਹੀਏ ਆਨ ਛਾੜ। ਕਹਿੰਦੇ ਰਾਮ ਦੀ ਭਗਤੀ ਕਰ ਲੈ, ਆਨ ਛਾੜ, ਕਹਿੰਦੇ ਹੋਰ ਸਾਰਾ ਕੁਛ ਛੱਡ ਦੇ, ਕੇਵਲ ਭਗਤੀ ਕਰਨੀ ਹੈ, ਨਾਮ ਲੈਣਾ ਹੈ, ਹੋਰ ਸਾਰਾ ਕੁਛ ਛੱਡਣਾ ਹੈ। ਅਸੀਂ ਤਾਂ ਇੱਕ ਵੀ ਚੀਜ਼ ਨਹੀਂ ਛੱਡਦੇ। ਸਾਨੂੰ ਤਾਂ ਗਲੀ ਪਚੀ ਸਾਰੀ ਮਨਜ਼ੂਰ ਹੈ, ਸਾਨੂੰ ਤਾਂ ਸ਼ਰਾਬੀ ਕਿਤਾਬੀ ਸਾਰਾ ਮਨਜ਼ੂਰ ਹੈ। ਗੁਰੂ ਬਚਨ ਕਰਦੇ ਹੋਰ ਸਾਰਾ ਕੁਛ ਛੱਡਦੇ, ਅਸੀਂ ਤਾਂ ਇੱਕ ਚੀਜ਼ ਵੀ ਨਹੀਂ ਛੱਡੀ। ਬੜੀ ਜੱਫੀਆਂ ਪਾਉਂਦੀ ਹੈ ਮਾਂ, ਅੰਮ੍ਰਿਤਧਾਰੀ ਕਿਰਪਾਨ ਪਾਈ ਹੈ, ਪੁੱਤ ਸ਼ਰਾਬ ਰੱਜ ਕੇ ਆਉਂਦਾ, ਮਾਂ ਜੱਫੀ ਚ ਲੈ ਲੈਂਦੀ ਹੈ, ਕਰਦੀ ਹੈ। ਪੁੱਤ ਕੇਸ ਕਟਾ ਕੇ ਆਉਂਦਾ, ਮਾਂ ਜੱਫੀ ਚ ਲੈਂਦੀ ਹੈ, ਲੈਂਦੀ ਹੈ ਮਾਇਆ। ਬੜਾ ਪਿਆਰਾ ਲੱਗਦਾ। ਸੱਚੋ ਸੱਚ ਦੱਸਿਓ, ਮਾਤਾ ਬੈਠੀਆਂ, ਭੈਣਾਂ ਬੈਠੀਆਂ, ਕਿ ਜਿਹੜਾ ਕੇਸ ਕੱਟ ਕੇ ਮੁਸਲਮਾਨ ਨਾ ਹਿੰਦੂ ਬਣ ਕੇ ਆਉਂਦਾ, ਤੁਹਾਨੂੰ ਪਿਆਰਾ ਬੜਾ ਲੱਗਦਾ, ਬੜਾ ਪਿਆਰਾ ਲੱਗਦਾ ਹੈ ਨਾ? ਸੱਚ ਦੱਸ ਦਿਓ, ਬਾਬੇ ਨਾਨਕ ਦੇ ਦਰਬਾਰ ਦੇ ਵਿੱਚ ਬੜਾ ਪਿਆਰਾ ਲੱਗਦਾ ਤੁਹਾਨੂੰ। ਜਿਹੜਾ ਕੇਸ ਕੱਟ ਕੇ ਆਉਂਦਾ, ਬੜਾ ਹੀਰੋ ਬਣ ਕੇ ਆਉਂਦਾ, ਤੁਹਾਨੂੰ ਤਾਂ ਉਹ ਹੀਰੋ ਲੱਗਦਾ।
ਇਹਦਾ ਡੰਡ, ਇਹਦਾ ਡੰਡ ਮਿਲੂਗਾ, ਇਹਦਾ ਡੰਡ ਮਿਲੂਗਾ, ਸਜ਼ਾ ਮਿਲੂਗੀ ਇਹਦੀ। ਛੋਟੀਆਂ ਛੋਟੀਆਂ ਬੜੀਆਂ ਕੀਮਤੀ ਜਿੰਦਾਂ ਮਾਤਾ ਗੁਜਰੀ ਬੜੇ ਕੇਸਾਂ ਨੂੰ ਆਰ ਸ਼ਿੰਗਾਰ ਕੇ ਕੰਧਾਂ ਵਿੱਚ ਸ਼ਹੀਦ ਹੋਣ ਵਾਸਤੇ ਭੇਜਦੀ ਹੈ। ਕੀ ਸਿੱਖਦੇ ਆ ਫਤਿਹਗੜ੍ਹ ਸਾਹਿਬ ਜਾ ਕੇ? ਕਿੱਥੇ ਜਾਂਦੇ ਆ ਮੱਥਾ ਟੇਕਣ? ਫਤਿਹਗੜ੍ਹ ਸਾਹਿਬ। ਤੁਹਾਡਾ ਦਿਲ ਹਿਲਦਾ ਨਹੀਂ? ਤੁਹਾਡਾ ਦਿਲ ਪੱਥਰ ਬਣ ਚੁੱਕਿਆ। ਕੀ ਤੁਸੀਂ ਫਤਿਹਗੜ੍ਹ ਜਾਣ ਦੇ ਅਧਿਕਾਰੀ ਹੋ? ਬੜੀਆਂ ਮਾਸੂਮ ਜਿੰਦਾਂ, 7 ਤੇ 9 ਸਾਲ ਦੀਆਂ ਜਿੰਦਾਂ। ਕੋਈ ਕਿਸੇ ਦਾ ਡੰਗਰ ਪਸ਼ੂ ਵੀ ਮਰ ਜਾਵੇ ਨਾ, ਅਸੀਂ ਉਹਦੀ ਖਬਰ ਸਾਰ ਲੈਣ ਜਾਂਦੇ ਆ ਉਹਦੇ ਘਰ, ਲੇਕਿਨ ਸਾਹਿਬਜ਼ਾਦਿਆਂ ਦੀ ਕੋਈ ਖਬਰ ਸਾਰ ਨਹੀਂ ਲੈਣ ਜਾਂਦੇ। ਉੱਥੇ ਤਾਂ ਮੰਗਣ ਵਾਸਤੇ ਜਾਂਦੇ ਆ। ਉਹਨਾਂ ਨੂੰ ਪੁੱਛਿਆ ਕਦੇ ਕਿ ਜਦੋਂ ਸੂਬਾ ਸਰਹੰਦ ਜਲਾਲ ਸੀ ਜਿਹੜੇ, ਜਦੋਂ ਤੁਹਾਡੀਆਂ ਕੰਧਾਂ ਤੇ ਉਹ ਤੇਸੀਆਂ ਮਾਰ ਮਾਰ ਕੇ ਉਹਨਾਂ ਨੂੰ ਵੱਢ ਰਹੇ ਸੀ, ਕਿੰਨਾ ਕੁ ਦੁੱਖ ਲੱਗਿਆ ਸੀ ਤੁਹਾਨੂੰ? ਪੁੱਛਿਆ ਸੀ ਸਾਹਿਬਜ਼ਾਦਿਆਂ ਨੂੰ ਕਦੇ ਜਾ ਕੇ? ਉਹ ਨੀਹਾਂ ਦੇਖਣ ਜਾਂਦੇ ਆ ਭੋਰਾ ਸਾਹਿਬ ਦੇ 'ਚ, ਕਦੇ ਪੁੱਛਿਆ ਸਾਹਿਬਜ਼ਾਦਿਆਂ ਨੂੰ ਕਿ ਕਿੰਨਾ ਕੁ ਤੁਹਾਨੂੰ ਦੁੱਖ ਲੱਗਿਆ ਸੀ ਜਦੋਂ ਤੁਹਾਡੇ ਗੋਡੇ ਵੱਢੇ, ਜਦੋਂ ਤੁਹਾਡੇ ਗਿੱਟੇ ਵੱਢੇ, ਜਦੋਂ ਤੁਹਾਡੇ ਸਿਰ ਦੇ ਤੱਕ ਦੀਵਾਰ ਆਈ, ਕਿੰਨਾ ਕੁ ਦੁੱਖ ਲੱਗਿਆ ਤੁਹਾਨੂੰ? ਅਸੀਂ ਖਾਮੋਸ਼ ਹਾਂ। ਘਰ ਦੀਆਂ ਨਿਉਆਂ ਰੱਖਦੇ ਹਾਂ, ਬੜੇ ਸੰਗਮਰਮਰ ਦੇ ਪੱਥਰ ਲਾਉਂਦੇ ਹਾਂ। ਔਰ ਧੰਨ ਹੈ ਤੇਰਾ ਜੇਰਾ ਗੁਰੂ ਗੋਬਿੰਦ ਸਿੰਘ, ਤੈਂ ਸਿੱਖੀ ਦਾ ਮਹਿਲ ਬਣਾ ਰਿਹਾ ਆਪਣੇ ਜਿਗਰ ਦੇ ਟੋਟਿਆਂ ਦਾ ਨਿਉਆਂ ਵਿੱਚ ਚਿਣਾ ਕੇ, ਜਿਗਰ ਦੇ ਟੋਟੇ ਸਰਹੰਦ ਦੀਆਂ ਨੀਹਾਂ 'ਚ ਰੱਖੇ ਆ। ਇਹੋ ਜਿਹਾ ਮਹਿਲ ਬਣਾਇਆ ਸਿੱਖੀ ਦਾ, ਜਦ ਤੱਕ ਦੁਨੀਆ ਰਹੂਗੀ ਸਿੱਖੀ ਦਾ ਮਹਿਲ ਰਹੂਗਾ। ਸਾਰੀ ਦੁਨੀਆ ਖਤਮ ਹੋ ਜਾਏਗੀ, ਲੇਕਿਨ ਸਾਹਿਬਜ਼ਾਦਿਆਂ ਦਾ ਮਹਿਲ ਨਹੀਂ ਖਤਮ ਹੋਏਗਾ। ਆਓ ਆਪਾਂ ਹੋਸ਼ ਹੀ 'ਚ ਆਈਏ। ਇਹ ਕਮਾਈ ਨਹੀਂ ਕਿ ਧਨ ਦੌਲਤ ਇਕੱਠਾ ਕਰ ਲਿਆ, ਬੜੀਆਂ ਵਧੀਆ ਕੋਠੀਆਂ ਪਾ ਲਈਆਂ, ਬੜੇ ਮਹਿੰਗੇ ਮਹਿੰਗੀਆਂ ਜ਼ਮੀਨਾਂ ਪਲਾਟ ਖਰੀਦ ਲਏ। ਕਿਹਨਾਂ ਵਾਸਤੇ? ਕਿਹਨਾਂ ਵਾਸਤੇ ਖਰੀਦਦੇ ਆ? ਇਹ ਪੁੱਤਾਂ ਵਾਸਤੇ। ਇਹ ਪੁੱਤ ਨਹੀਂ ਹਨ, ਇਹ ਤਾਂ ਮਲੇਛ ਹਨ। ਇਹ ਮਲੇਛ ਹੈ।
ਧਰਮ ਗਵਾ ਲਿਆ ਨਾ ਆਪਣਾ। ਆਸ ਤੁਸੀਂ ਸੱਚਖੰਡ ਲਾਈ ਬੈਠੇ ਆ ਜਾਣ ਦੀ, ਕਰਮ ਤੁਸੀਂ ਰਾਖਸ਼ਾਂ ਵਾਲੇ ਕਰਦੇ ਆ। ਕਿੱਡੇ ਕਿੱਡੇ ਬੜੇ ਜ਼ੁਲਮ ਹੁੰਦੇ ਆ। ਜੀਵ ਹੱਤਿਆ ਤਾਂ ਇੱਕ ਨਹੀਂ ਮਾੜੀ, 500-500 ਮੁਰਗਾ, 500-500 ਮੱਛੀ ਇਹ ਵਿਆਹਾਂ ਦੇ ਵਿੱਚ ਪਰੋਸੀ ਜਾਂਦੇ ਆ। ਅਖੰਡ ਪਾਠ ਬਾਬੇ ਨਾਨਕ ਦਾ ਹੁੰਦਾ ਹੈ। ਕਿੱਧਰ ਨੂੰ ਚੱਲਿਆ ਸਮਾਜ, ਕਿੱਧਰ ਨੂੰ ਚੱਲਿਆ ਸਿੱਖ ਧਰਮ? ਰਾਮ ਭਗਤ ਹੀਏ ਆਨ ਛਾੜ ਦੇ, ਕਹਿੰਦੇ ਹੋਰ ਸਾਰਾ ਕੁਝ ਛੱਡ ਦੇ, ਭਗਤੀ ਕਰ ਲੈ। ਛਾੜ ਦੇ ਤੈ ਮਨ ਕੋ ਮਾਨ, ਕਹਿੰਦੇ ਮਨ ਦਾ ਮਾਣ ਵੀ ਛੱਡ ਦੇ, ਆਪਣਾ ਮਾਨ ਛੱਡ ਦੇ, ਮਨ ਦਾ ਵਡਿਆਈ ਛੱਡ ਦੇ। ਲੇਕਿਨ ਅਸੀਂ ਤਾਂ ਜੇ ਸਾਨੂੰ ਪ੍ਰਧਾਨ ਨਾ ਬਣਾਇਆ, ਅਸੀਂ ਨਹੀਂ ਆਉਂਦੇ ਗੁਰਦੁਆਰੇ। ਜੇ ਸਾਡੇ ਗਲ 'ਚ ਸਰੋਪਾ ਨਾ ਪਾਇਆ, ਅਸੀਂ ਨਹੀਂ ਆਉਂਦੇ ਗੁਰਦੁਆਰੇ। ਸਾਨੂੰ ਤਾਂ ਮਾਣ ਦੀ ਲੋੜ ਹੈ, ਵਡਿਆਈ ਦੀ ਲੋੜ ਹੈ। ਗੁਰੂ ਕਹਿੰਦੇ ਆ ਛੱਡ ਦੇ, ਇਸ ਮਾਨ ਨੂੰ ਛੱਡ ਦੇ। ਸਾਰੇ ਪਿੰਡ ਦਾ ਠੇਕੇਦਾਰ ਸ਼ਰਾਬੀ, ਉਹ ਕਹਿੰਦਾ ਗੁਰਦੁਆਰਾ ਮੇਰੇ ਮੁਤਾਬਕ ਚੱਲੂਗਾ। ਕਿਉਂ? ਮੇਰੇ ਕੋਲ ਪੈਸੇ ਬਹੁਤ ਆ। ਦਿਖਦੇ ਆ ਕਿਤੇ ਭੰਗੜੇ ਪੈਂਦੇ, ਐ 500-500 ਨੋਟ ਉੱਡਦੇ ਆ। ਐ ਮਾਇਆ ਦੀ ਬੇਕਦਰੀ, ਐਡਾ ਹੰਕਾਰ, ਐਡਾ ਹੰਕਾਰ ਹੈ ਮਾਇਆ ਦਾ। ਕਈ ਇੱਕ ਇੱਕ ਰੁਪਈਏ ਨੂੰ ਤਰਸਦਾ, ਕਈ 500-500 ਨੋਟਾਂ ਨੂੰ ਉਡਾਉਂਦੇ ਆ ਫੂਕਾਂ ਮਾਰ ਮਾਰ। ਇਹ ਕਿਹੜੇ ਵੀਰ ਹਨ? ਇਹ ਜਿਹੜੇ ਗੁਰਦੁਆਰੇ ਵਿੱਚ ਆ ਕੇ ਮੱਤਾਂ ਦਿੰਦੇ ਆ ਕਿ ਐਕਣਾ ਪਾਠ ਹੋਣਾ ਚਾਹੀਦਾ, ਐਕਣਾ ਕਥਾ ਹੋਣੀ ਚਾਹੀਦੀ ਹੈ। ਉਹੀ ਭਾਈ ਆ ਇਹ। ਗੁਰੂ ਹੁਕਮ ਕਰਦੇ ਆ, ਛੱਡ ਦੇ ਕਹਿੰਦੇ ਮਾਨ ਨੂੰ, ਇਹ ਮਾਨ ਨੂੰ ਛੱਡ ਦੇ, ਭਗਤੀ ਕਰ ਲੈ। ਕਿ ਉਸ ਨੂੰ ਅਧਿਕਾਰ ਹੈ ਸ਼ਰਾਬੀ ਬੰਦੇ ਨੂੰ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਗੱਲ ਕਰਨ ਦਾ? ਇਹ ਪੁੱਛੋ ਬਿਠਾਲ ਕੇ ਕਿ ਸ਼ਰਾਬੀ ਬੰਦਾ ਪਾਠੀ ਸਿੰਘ ਨੂੰ ਸਲਾਹ ਦੇ ਸਕਦਾ ਹੈ? ਜਿਹੜਾ ਦੂਸਰਿਆਂ ਦੇ ਰੇਪ ਕਰਨੇ ਵਾਲਾ, ਇੱਜ਼ਤਾਂ ਲੁੱਟਣ ਵਾਲਾ, ਉਹ ਪਾਠੀ ਸਿੰਘ ਨੂੰ ਸਲਾਹ ਦੇ ਸਕਦਾ ਹੈ? ਇਹਦੀ ਸਜ਼ਾ ਗੁਰੂ ਗੋਬਿੰਦ ਸਿੰਘ ਦਊਗਾ, ਜਿਹਨੇ ਪਾਠੀ ਸਿੰਘ ਨੂੰ ਥਾਪੜਾ ਦੇ ਕੇ ਪੰਜ ਕਕਾਰ ਬਖਸ਼ ਕਰਕੇ ਬਾਬੇ ਨਾਨਕ ਦੀ ਗੱਦੀ ਤੇ ਬਿਠਾ ਲਿਆ। ਤੂੰ ਉਸ ਦੀ ਤੋਹੀਨ ਕਰਦਾ ਗੱਦੀ ਤੇ ਬੈਠੇ ਦੀ। ਕਾਹਦੇ ਵਿੱਚ? ਇਹ ਮਾਇਆ ਦੇ ਨਸ਼ੇ ਦੇ ਵਿੱਚ, ਰਾਜ ਦੇ ਨਸ਼ੇ ਦੇ ਵਿੱਚ।
ਤੂੰ ਉਹਦੀ ਤੌਹੀਨ ਕਰ ਰਿਹਾ ਸ਼ਰਾਬੀਆ। ਤੂੰ ਰਾਜ ਦੇ ਹੌਸਲੇ ਵਿੱਚ ਹੈ, ਮਾਇਆ ਦੇ ਹੌਸਲੇ ਦੇ ਵਿੱਚ ਹੈ। ਰਾਮ ਭਗਤ ਹੀਏ ਆਨ ਛਾਡ ਦੇ ਤੈ ਮਨ ਕੋ ਮਾਨ, ਨਾਨਕ ਜਨ ਇਹ ਬਖਾਨ। ਸ੍ਰੀ ਗੁਰੂ ਨਾਨਕ ਕਹਿੰਦਾ ਮੈਂ ਤਾਂ ਭਾਈ ਇਹ ਬਖਿਆਨ ਕੀਤਾ, ਮੈਂ ਦੱਸਿਆ। ਨਾਨਕ ਜਨ ਇਹ ਬਖਾਨ ਜਗ ਮੈਂ ਬਿਰਾਜ ਰੇ। ਕਹਿੰਦਾ ਮੈਂ ਇਹ ਤਾਂ ਬਖਿਆਨ ਕੀਤਾ ਕਿ ਤੂੰ ਜੱਗ ਦੇ ਵਿੱਚ ਬਿਰਾਜ ਹੋ ਜਮੈਂ, ਜੱਗ ਦੇ ਵਿੱਚ ਤੂੰ ਰਹਿ ਜਮੈਂ, ਤੇਰਾ ਨਾਮ ਰਹਿ ਜਵੇ ਜੱਗ ਦੇ ਵਿੱਚ। ਨਾਨਕ ਜਨ ਇਹ ਬਖਾਨ, ਬਖਾਨ ਬਖਿਆਨ ਕੀਤਾ, ਦੱਸਿਆ, ਸ਼ਬਦ ਦੀ ਕਥਾ ਕੀਤੀ ਹੈ, ਕਹਾਣੀ ਬਣਾ ਕੇ ਸੁਣਾਈ ਹੈ। ਕਿਸ ਵਾਸਤੇ? ਜੱਗ ਮੈਂ ਬਿਰਾਜ ਰੇ। ਕਹਿੰਦੇ ਜੱਗ ਵਿੱਚ ਰਹਿ ਜਾ ਬਿਰਾਜ। ਸਤਿ ਸਿੰਘ ਬਿਰਾਜ ਦਾ ਪਤਾ ਹੈ? ਰਾਜ ਤੋਂ ਬਿਨਾਂ ਇੱਕ ਰਾਜ ਹੈ, ਜਿਹੜਾ ਰਾਜ ਤੋਂ ਖਾਲੀ ਹੈ ਉਹ ਬਿਰਾਜ ਹੈ, ਬਿਨਾਂ ਰਾਜ ਤੋਂ। ਉਹੀ ਜੱਗ ਦੇ ਵਿੱਚ ਰਹੇਗਾ ਜਿਹੜਾ ਬਿਰਾਜ ਹੈ, ਜਿਹੜਾ ਰਾਜਾ ਨਹੀਂ ਹੈ। ਦੁਨੀਆ ਰਾਜਾ ਬਣਨੇ ਵਾਸਤੇ ਬੜੇ ਤਰਲੇ ਕਰਦੀ ਹੈ ਕਿ ਸਾਨੂੰ ਰਾਜ ਚਾਹੀਦਾ। ਆਖਰ ਜਾ ਕੇ ਮੰਗਤੀ ਇਹਨਾਂ ਮੰਗਾਂ ਦੇ ਵਿੱਚ ਸੰਸਾਰ ਤੋਂ ਚਲਿਆ ਜਾਂਦਾ। ਬੜੀ ਹੱਥ ਬੰਨ੍ਹ ਕੇ ਬੇਨਤੀ ਹੈ ਮਾਤਾ ਨੂੰ, ਭੈਣਾਂ ਨੂੰ, ਭਾਈਆਂ ਨੂੰ, ਆਓ ਆਪਾਂ ਹੋਸ਼ ਹੀ ਚਾਹੀਏ ਇਹਨਾਂ ਵਿਕਾਰਾਂ ਨੂੰ, ਘੱਟੋ ਘੱਟ ਗੁਰਦੁਆਰਾ ਸਾਹਿਬ ਵੀ ਤਾਂ ਛੱਡ ਕੇ ਆਈਏ। ਇੱਥੇ ਵੀ ਆ ਕੇ ਸ਼ਰਾਬ ਦਾ ਨਸ਼ਾ ਦਿਖਾਇਆ ਜਾਂਦਾ, ਇੱਥੇ ਵੀ ਰਾਜ ਦਿਖਾਇਆ ਜਾਂਦਾ ਆ ਕੇ। ਇੱਥੇ ਚੱਲਣਾ ਨਹੀਂ, ਇੱਥੇ ਰਾਜ ਚੱਲਣਾ ਨਹੀਂ। ਇੱਥੇ ਬਾਬੇ ਨਾਨਕ ਦੀ ਬਾਣੀ ਚੱਲਣੀ ਹੈ ਤੇ ਬਾਬੇ ਨਾਨਕ ਦਾ ਰਾਜ ਚੱਲਣਾ ਹੈ। ਰਾਜਾ ਤਾਂ ਰਾਤ ਨੂੰ ਉੱਠ ਉੱਠ ਕੇ ਚੀਕਾਂ ਮਾਰ ਮਾਰ ਰੋਂਦਾ ਸੀ ਜਦੋਂ ਛੇਵੇਂ ਪਾਤਸ਼ਾਹ ਨੂੰ ਗਵਾਲੀਅਰ ਦੇ ਵਿੱਚ ਕੈਦ ਕੀਤਾ ਸੀ। ਰਾਜਾ ਰਾਤ ਨੂੰ ਬੁੱਭਾਂ ਮਾਰ ਮਾਰ ਰੋਂਦਾ ਸੀ ਜਦੋਂ ਆ ਕੇ ਸ਼ੇਰ ਛਾਤੀ ਤੇ ਪੈਰ ਰੱਖ ਕੇ ਬੜਕ ਮਾਰਦਾ ਸੀ। ਰਾਜਾ ਬੁੱਭਾਂ ਮਾਰ ਮਾਰ ਰਾਤ ਨੂੰ ਰੋ ਰੋ ਕੇ ਉੱਠਦਾ ਸੀ। ਜਦੋਂ ਦਿਨ ਚੜ੍ਹਦਾ ਸੀ ਸਾਰੇ ਕਾਜ਼ੀਆਂ ਮੁੱਲਾਂ ਨੂੰ ਇਕੱਠੇ ਕਰ ਲੈਂਦਾ ਸੀ, ਕਹਿੰਦਾ ਬੜਾ ਔਖਾ ਹੈ, ਰਾਤ ਮੈਂ ਜਾਨ ਬਚਾਈ ਹੈ। ਸ਼ੇਰ ਕਹਿੰਦੇ ਸੀ ਛੱਡ ਦੇ ਰਾਜਿਆ, ਛੱਡ ਦੇ ਗੁਰੂ ਨੂੰ, ਗਵਾਲੀਅਰ ਦੀ ਜੇਲ੍ਹ ਤੋਂ ਰਿਹਾ ਕਰ ਦੇ, ਛੱਡ ਦੇ।
ਬੜੀ ਔਖੀ ਰਾਤ ਨੂੰ ਜਾਨ ਬਚਾਉਂਦਾ ਸੀ। ਕਿਤੇ ਉਹੀ ਹਾਲ ਸਾਡਾ ਨਾ ਹੋ ਜਾਵੇ, ਕਿਤੇ ਆ ਕੇ ਸ਼ੇਰ ਸਾਡੀ ਵੀ ਛਾਤੀ ਤੇ ਪੈਰ ਨਾ ਰੱਖ ਲੈਣ। ਕਿ ਛੱਡ ਦੇ ਤੂੰ ਗੁਰਦੁਆਰੇ ਨਾਲ ਟੱਕਰ ਲੈਣੀ, ਛੱਡ ਦੇ ਤੂੰ ਬਾਬੇ ਨਾਨਕ ਨਾਲ ਟੱਕਰ ਲੈਣੀ, ਕਿਤੇ ਸ਼ੇਰ ਆ ਕੇ ਤੇਰੀ ਵੀ ਛਾਤੀ ਤੇ ਪੈਰ ਨਾ ਰੱਖ ਲੈਣ। ਬੜੇ ਕਠਿਨ ਸ਼ਬਦ ਹਨ ਇਹ, ਸੁਣਨੇ ਬੜੇ ਔਖੇ ਆ, ਲੇਕਿਨ ਧੰਨ ਆ ਸੰਗਤਾਂ ਜਿਹੜੀਆਂ ਬੜੇ ਸਤਿਕਾਰ ਦੇ ਨਾਲ ਆ ਕੇ ਬਾਬੇ ਨਾਨਕ ਦੀ ਕਚਹਿਰੀ ਦੇ ਵਿੱਚ ਇਹ ਬਚਨ ਸੁਣਦੀਆਂ। ਧੰਨ ਹੈ ਉਹਨਾਂ ਦਾ ਹਿਰਦਾ ਜਿਹੜੇ ਅੰਨੇ ਕਠੋਰ ਸ਼ਬਦ ਵੀ ਬਰਦਾਸ਼ਤ ਕਰਦੀਆਂ, ਦੂਸਰੇ ਦਿਨ ਫੇਰ ਅੰਮ੍ਰਿਤ ਵੇਲੇ ਗੁਰੂ ਦੇ ਦਰਬਾਰ ਵਿੱਚੋਂ ਪਹੁੰਚ ਜਾਂਦੀਆਂ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।